ਪਹੁੰਚਣਗੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਵਕਤ ਉਹਨਾਂ ਦੀ ਰਿਹਾਇਸ਼ ਤੇ ਖੜੇ ਹਾਂ ਔਰ ਕੱਲ ਨਾਮੀ ਸਾਰੇ ਚਿਹਰੇ ਜਿਹੜੇ ਆ ਜਸਵਿੰਦਰ ਸਿੰਘ ਭੱਲਾ ਹੋਣਾ ਦੇ ਚਾਹੁਣ ਵਾਲੇ, ਉਹਨਾਂ ਦੇ ਪ੍ਰਸ਼ੰਸਕ ਹੋਣ, ਉਹਨਾਂ ਦੇ ਜਿਹੜੇ ਹੈ ਕਸ ਸਮਕਾਲੀ ਕਲਾਕਾਰ ਹੋਣ, ਸਾਰੇ ਪਹੁੰਚੇ ਔਰ ਸੀਐਮ ਮਾਨ ਵੀ ਖਾਸ ਤੌਰ ਤੇ ਪਹੁੰਚੇ, ਪ੍ਰਤਾਪ ਸਿੰਘ ਬਾਜਵਾ ਵੀ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਹੁਣ ਬੋਡੀ ਨੂੰ ਲਿਆਂਦਾ ਜਾਊਗਾ, ਕਿਉਂਕਿ ਫੋਰਟਿਸ ਹਸਪਤਾਲ ਦੀ ਮੋਰਚਰੀ ਡਿਪਾਰਟਮੈਂਟ ਦੇ ਵਿੱਚ ਬੋਡੀ ਹੈ ਔਰ ਉਸ ਤੋਂ ਬਾਅਦ ਬੋਡੀ ਨੂੰ ਜਦੋਂ ਲਿਆਂਦਾ ਜਾਊਗਾ ਤੇ ਫਿਰ ਇੱਥੇ ਜਿਹੜਾ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਆਹ ਜਿਹੜਾ ਪੂਰਾ ਫੁੱਲਾਂ ਦੀ ਸੇਜ ਬਣਾਈ ਗਈ ਹੈ, ਇੱਥੇ ਜਿਹੜਾ ਭੱਲਾ ਸਾਹਿਬ ਹੋਣਾ ਦੀ ਜਿਹੜੀ ਉਹਨਾਂ ਦਾ ਮ੍ਰਿਤਕ ਦੇਹ ਹੈ ਉਹ ਇੱਥੇ ਰੱਖਿਆ ਜਾਊਗਾ। ਉਸ ਤੋਂ ਬਾਅਦ ਅੰਤਿਮ ਦਰਸ਼ਨ ਜਿਹੜੇ ਹੈ ਕਰ ਸਕਣਗੇ ਲੋਕ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਨੇ, ਬਹੁਤ ਸਾਰੇ ਉਹਨਾਂ ਦੇ ਤੁਹਾਨੂੰ ਦੱਸ ਦਈਏ ਕਿ ਲੋਕ ਚਾਹੁਣ ਵਾਲੇ ਨੇ ਔਰ ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਪਰਿਵਾਰਕ ਮੈਂਬਰ ਵੀ ਨੇ ਮੌਜੂਦ ਔਰ ਇਸ ਜਗ੍ਹਾ ਦੇ ਉੱਪਰ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾਊਗਾ। ਫਿਰ ਲੋਕ ਜਿਹੜੇ ਹੈ ਆ ਕੇ ਦਰਸ਼ਨ ਕਰਨਗੇ, ਆ ਕੇ ਉਹਨਾਂ ਨੂੰ ਦੇਖਣਗੇ ਉਹਨਾਂ ਦੇ, ਕਿਉਂਕਿ ਚਾਹੁਣ ਵਾਲਿਆਂ ਦਾ ਕੋਈ ਘਾਟਾ ਨਹੀਂ ਹੈ। ਜੇ ਗੱਲ ਕਰੀਏ ਉਹਨਾਂ ਦੇ ਪ੍ਰੋਫੈਸ਼ਨ ਲਾਈਫ ਨੂੰ ਲੈ ਕੇ, ਕਿਉਂਕਿ ਨਾਲ ਉਹ ਆਰਟਿਸਟ ਸੀ ਔਰ ਨਾਲ ਹੀ ਉਹ ਪ੍ਰੋਫੈਸਰ ਵੀ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਪਰਿਵਾਰਕ ਮੈਂਬਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਦੋਂ ਸੰਸਕਾਰ ਹੈ ਔਰ ਕਦੋਂ ਜਿਹੜਾ ਮ੍ਰਿਤਕ ਦੇਹ ਲਿਆਂਦੀ ਜਾਊਗੀ। ਸੰਸਕਾਰ ਕਿੰਨੇ ਵਜੇ ਕਰਨਾ ਜੀ?
ਇੱਕ ਵਜੇ ਦਾ ਟਾਈਮ ਹੈ ਜੀ ਦੁਪਹਿਰ ਦਾ।
ਔਰ ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਣੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਭੱਲਾ ਸਾਹਿਬ ਹੋਣਾ ਦੇ ਕਰੀਬੀ ਨੇ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵੀ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਊਗੀ ਔਰ ਤਮਾਮ ਰਿਸ਼ਤੇਦਾਰ, ਕਿਉਂਕਿ ਖਾਸ ਤੌਰ ਤੇ ਅੱਜ ਤੁਹਾਨੂੰ ਦੱਸ ਦਈਏ ਕਿ Diljit ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ Diljit ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਤਾਂ ਮੈਂ ਕਹੂੰਗਾ ਜਸ਼ਨ, ਆਸੇ-ਪਾਸੇ ਵੀ ਕੈਮਰਾ ਜ਼ਰੂਰ ਜਿਹੜਾ ਘੁਮਾ ਦਿਓ, ਕਿਉਂਕਿ ਪੂਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਘਰ ਦੀ ਤਸਵੀਰ ਦਿਖਾ ਦਿਓ। ਇੱਥੇ ਹੀ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਏਗੀ ਔਰ ਇੱਕ ਵਜੇ ਦੇ ਕਰੀਬ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਣਾ ਹੈਗਾ। ਤਾਂ ਜਸਵਿੰਦਰ ਸਿੰਘ ਭੱਲਾ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਸਤਾਈ ਛਣਕਾਟੇ ਉਹਨਾਂ ਦੇ ਵੱਲੋਂ ਕੱਢੇ ਗਏ, ਉਹਨਾਂ ਟਾਈਮਾਂ ਦੇ ਵਿੱਚ ਛਣਕਾਟੇ ਕੱਢੇ ਗਏ ਜਦੋਂ ਐਕਟਿੰਗ ਲਾਈਨ ਦੇ ਵਿੱਚ ਕੋਈ ਕੋਈ ਟਾਵਾਂ ਟਾਲੀ ਆਉਣ ਬਾਰੇ ਸੋਚਦਾ ਸੀ। ਇੱਕ ਪਾਸੇ ਚਾਚਾ ਚਤਰਾ ਦਾ ਜਿਹੜਾ ਕਿਰਦਾਰ ਸੀ ਉਹ ਬਹੁਤ ਖੂਬ ਚਰਚਾ ਦੇ ਵਿੱਚ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋ, ਹੁਣ ਜਿਹੜਾ ਉਹ ਦੁਨੀਆ ਨੂੰ ਤੁਹਾਨੂੰ ਦੱਸ ਦਈਏ ਕਿ ਹੁਣ ਦੁਨੀਆ ਨੂੰ ਉਹ ਅਲਵਿਦਾ ਕਹਿ ਗਏ ਨੇ। ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਚਾਹੁਣ ਵਾਲੇ ਉਹ ਆ ਰਹੇ ਨੇ। ਤਾਂ ਜੈਸਮਿਨ ਭਸੀਨ ਸੀ ਇਹ, ਤੁਸੀਂ ਦੇਖਿਆ ਹੋਊਗਾ, ਜਿਹੜੇ ਬੋਲੀ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚੇ ਹੋਏ ਨੇ ਔਰ ਖਾਸ ਤੌਰ ਤੇ ਪੁਖਰਾਜ ਭੱਲਾ ਹੋਣਾ ਦੇ, ਤੁਹਾਨੂੰ ਦੱਸ ਦਈਏ ਕਿ ਪੁਖਰਾਜ ਭੱਲਾ ਹੋਣਾ ਦੇ ਜਿਹੜੇ ਨੇ ਇਹ ਨਜ਼ਦੀਕੀ ਵੀ ਨੇ, ਕਿਉਂਕਿ ਇਕੱਠਿਆਂ ਵੈਬ ਸੀਰੀਜ਼ ਦੇ ਵਿੱਚ ਕੰਮ ਵੀ ਕੀਤਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਸਵਿੰਦਰ ਭੱਲਾ ਹੋਣਾ ਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੇ ਰੱਖੀ ਜਾਣੀ ਹੈਗੀ ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੰਤਿਮ ਦਰਸ਼ਨ ਇੱਥੇ ਲੋਕ ਆ ਕੇ ਕਰ ਸਕਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਜਸਵਿੰਦਰ ਭੱਲਾ ਹੋਣਾ ਦਾ ਸੰਸਕਾਰ ਇੱਕ ਵਜੇ ਦੇ ਕਰੀਬ ਹੋ ਜਾਣਾ। ਕਈ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚਣਗੀਆਂ, ਕਿਹਾ ਜਾ ਰਿਹਾ ਹੈਗਾ ਕਿ ਵਾਲੇ ਉਹਨਾਂ ਦੇ ਪ੍ਰਸ਼ੰਸਕ ਹੋਣ, ਉਹਨਾਂ ਦੇ ਜਿਹੜੇ ਹੈ ਸਮਕਾਲੀ ਕਲਾਕਾਰ ਹੋਣ, ਸਾਰੇ ਪਹੁੰਚੇ ਔਰ ਸੀ ਐਮ ਮਾਨ ਵੀ ਖਾਸ ਤੌਰ ਤੇ ਪਹੁੰਚੇ, ਪ੍ਰਤਾਪ ਸਿੰਘ ਬਾਜਵਾ ਵੀ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਹੁਣ ਬੋਡੀ ਨੂੰ ਲਿਆਂਦਾ ਜਾਊਗਾ, ਕਿਉਂਕਿ ਫੋਰਟਿਸ ਹਸਪਤਾਲ ਦੀ ਮੋਰਚਰੀ ਡਿਪਾਰਟਮੈਂਟ ਦੇ ਵਿੱਚ ਬੋਡੀ ਹੈ ਔਰ ਉਸ ਤੋਂ ਬਾਅਦ ਬੋਡੀ ਨੂੰ ਜਦੋਂ ਲਿਆਂਦਾ ਜਾਊਗਾ ਤੇ ਫਿਰ ਇੱਥੇ ਜਿਹੜਾ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਆਹ ਜਿਹੜਾ ਪੂਰਾ ਫੁੱਲਾਂ ਦੀ ਸੇਜ ਬਣਾਈ ਗਈ ਹੈ, ਇੱਥੇ ਜਿਹੜਾ ਭੱਲਾ ਸਾਹਿਬ ਹੋਣਾ ਦੀ ਜਿਹੜੀ ਉਹਨਾਂ ਦਾ ਮ੍ਰਿਤਕ ਦੇਹ ਹੈ ਉਹ ਇੱਥੇ ਰੱਖਿਆ ਜਾਊਗਾ। ਉਸ ਤੋਂ ਬਾਅਦ ਅੰਤਿਮ ਦਰਸ਼ਨ ਜਿਹੜੇ ਹੈ ਕਰ ਸਕਣਗੇ ਲੋਕ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਨੇ, ਬਹੁਤ ਸਾਰੇ ਉਹਨਾਂ ਦੇ ਤੁਹਾਨੂੰ ਦੱਸ ਦਈਏ ਕਿ ਲੋਕ ਚਾਹੁਣ ਵਾਲੇ ਨੇ ਔਰ ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਪਰਿਵਾਰਕ ਮੈਂਬਰ ਵੀ ਨੇ ਮੌਜੂਦ ਔਰ ਇਸ ਜਗ੍ਹਾ ਦੇ ਉੱਪਰ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾਊਗਾ। ਫਿਰ ਲੋਕ ਜਿਹੜੇ ਹੈ ਆ ਕੇ ਦਰਸ਼ਨ ਕਰਨਗੇ, ਆ ਕੇ ਉਹਨਾਂ ਨੂੰ ਦੇਖਣਗੇ ਉਹਨਾਂ ਦੇ, ਕਿਉਂਕਿ ਚਾਹੁਣ ਵਾਲਿਆਂ ਦਾ ਕੋਈ ਘਾਟਾ ਨਹੀਂ ਹੈ। ਜੇ ਗੱਲ ਕਰੀਏ ਉਹਨਾਂ ਦੇ ਪ੍ਰੋਫੈਸ਼ਨ ਲਾਈਫ ਨੂੰ ਲੈ ਕੇ, ਕਿਉਂਕਿ ਨਾਲ ਉਹ ਆਰਟਿਸਟ ਸੀ ਔਰ ਨਾਲ ਹੀ ਉਹ ਪ੍ਰੋਫੈਸਰ ਵੀ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਪਰਿਵਾਰਕ ਮੈਂਬਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਦੋਂ ਸੰਸਕਾਰ ਹੈ ਔਰ ਕਦੋਂ ਜਿਹੜਾ ਮ੍ਰਿਤਕ ਦੇਹ ਲਿਆਂਦੀ ਜਾਊਗੀ। ਸੰਸਕਾਰ ਕਿੰਨੇ ਵਜੇ ਕਰਨਾ ਜੀ
ਇੱਕ ਵਜੇ ਦਾ ਟਾਈਮ ਹੈ ਜੀ ਦੁਪਹਿਰ ਦਾ।
ਔਰ ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਣੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਭੱਲਾ ਸਾਹਿਬ ਹੋਣਾ ਦੇ ਕਰੀਬੀ ਨੇ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵੀ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਊਗੀ ਔਰ ਤਮਾਮ ਰਿਸ਼ਤੇਦਾਰ, ਕਿਉਂਕਿ ਖਾਸ ਤੌਰ ਤੇ ਅੱਜ ਤੁਹਾਨੂੰ ਦੱਸ ਦਈਏ ਕਿ Diljit ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ Diljit ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਤਾਂ ਮੈਂ ਕਹੂੰਗਾ ਜਸ਼ਨ, ਆਸੇ-ਪਾਸੇ ਵੀ ਕੈਮਰਾ ਜ਼ਰੂਰ ਜਿਹੜਾ ਘੁਮਾ ਦਿਓ, ਕਿਉਂਕਿ ਪੂਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਘਰ ਦੀ ਤਸਵੀਰ ਦਿਖਾ ਦਿਓ। ਇੱਥੇ ਹੀ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਏਗੀ ਔਰ ਇੱਕ ਵਜੇ ਦੇ ਕਰੀਬ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਣਾ ਹੈਗਾ। ਤਾਂ ਜਸਵਿੰਦਰ ਸਿੰਘ ਭੱਲਾ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਸਤਾਈ ਛਣਕਾਟੇ ਉਹਨਾਂ ਦੇ ਵੱਲੋਂ ਕੱਢੇ ਗਏ, ਉਹਨਾਂ ਟਾਈਮਾਂ ਦੇ ਵਿੱਚ ਛਣਕਾਟੇ ਕੱਢੇ ਗਏ ਜਦੋਂ ਐਕਟਿੰਗ ਲਾਈਨ ਦੇ ਵਿੱਚ ਕੋਈ ਕੋਈ ਟਾਵਾਂ ਟਾਲੀ ਆਉਣ ਬਾਰੇ ਸੋਚਦਾ ਸੀ। ਇੱਕ ਪਾਸੇ ਚਾਚਾ ਚਤਰਾ ਦਾ ਜਿਹੜਾ ਕਿਰਦਾਰ ਸੀ ਉਹ ਬਹੁਤ ਖੂਬ ਚਰਚਾ ਦੇ ਵਿੱਚ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋ, ਹੁਣ ਜਿਹੜਾ ਉਹ ਦੁਨੀਆ ਨੂੰ ਤੁਹਾਨੂੰ ਦੱਸ ਦਈਏ ਕਿ ਹੁਣ ਦੁਨੀਆ ਨੂੰ ਉਹ ਅਲਵਿਦਾ ਕਹਿ ਗਏ ਨੇ। ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਚਾਹੁਣ ਵਾਲੇ ਉਹ ਆ ਰਹੇ ਨੇ। ਤਾਂ ਜੈਸਮੀਨ ਭਸੀਨ ਸੀ ਇਹ, ਤੁਸੀਂ ਦੇਖਿਆ ਹੋਊਗਾ, ਜਿਹੜੇ ਬੋਲੀ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚੇ ਹੋਏ ਨੇ ਔਰ ਖਾਸ ਤੌਰ 'ਤੇ ਪੁਖਰਾਜ ਭੱਲਾ ਹੋਣਾ ਦੇ, ਤੁਹਾਨੂੰ ਦੱਸ ਦਈਏ ਕਿ ਪੁਖਰਾਜ ਭੱਲਾ ਹੋਣਾ ਦੇ ਜਿਹੜੇ ਨੇ ਇਹ ਨਜ਼ਦੀਕੀ ਵੀ ਨੇ, ਕਿਉਂਕਿ ਇਕੱਠਿਆਂ ਵੈਬ ਸੀਰੀਜ਼ ਦੇ ਵਿੱਚ ਕੰਮ ਵੀ ਕੀਤਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਸਵਿੰਦਰ ਭੱਲਾ ਹੋਣਾ ਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੇ ਰੱਖੀ ਜਾਣੀ ਹੈਗੀ ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੰਤਿਮ ਦਰਸ਼ਨ ਇੱਥੇ ਲੋਕ ਆ ਕੇ ਕਰ ਸਕਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਜਸਵਿੰਦਰ ਭੱਲਾ ਹੋਣਾ ਦਾ ਸੰਸਕਾਰ ਇੱਕ ਵਜੇ ਦੇ ਕਰੀਬ ਹੋ ਜਾਣਾ। ਕਈ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚਣਗੀਆਂ, ਕਿਹਾ ਜਾ ਰਿਹਾ ਹੈਗਾ ਕਿ ਵਾਲੇ ਉਹਨਾਂ ਦੇ ਪ੍ਰਸ਼ੰਸਕ ਹੋਣ, ਉਹਨਾਂ ਦੇ ਜਿਹੜੇ ਹੈ ਸਮਕਾਲੀ ਕਲਾਕਾਰ ਹੋਣ, ਸਾਰੇ ਪਹੁੰਚੇ ਔਰ ਸੀ ਐਮ ਮਾਨ ਵੀ ਖਾਸ ਤੌਰ ਤੇ ਪਹੁੰਚੇ, ਪ੍ਰਤਾਪ ਸਿੰਘ ਬਾਜਵਾ ਵੀ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਹੁਣ ਬੋਡੀ ਨੂੰ ਲਿਆਂਦਾ ਜਾਊਗਾ, ਕਿਉਂਕਿ ਫੋਰਟਿਸ ਹਸਪਤਾਲ ਦੀ ਮੋਰਚਰੀ ਡਿਪਾਰਟਮੈਂਟ ਦੇ ਵਿੱਚ ਬੋਡੀ ਹੈ ਔਰ ਉਸ ਤੋਂ ਬਾਅਦ ਬੋਡੀ ਨੂੰ ਜਦੋਂ ਲਿਆਂਦਾ ਜਾਊਗਾ ਤੇ ਫਿਰ ਇੱਥੇ ਜਿਹੜਾ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਆਹ ਜਿਹੜਾ ਪੂਰਾ ਫੁੱਲਾਂ ਦੀ ਸੇਜ ਬਣਾਈ ਗਈ ਹੈ, ਇੱਥੇ ਜਿਹੜਾ ਭੱਲਾ ਸਾਹਿਬ ਹੋਣਾ ਦੀ ਜਿਹੜੀ ਉਹਨਾਂ ਦਾ ਮ੍ਰਿਤਕ ਦੇਹ ਹੈ ਉਹ ਇੱਥੇ ਰੱਖਿਆ ਜਾਊਗਾ। ਉਸ ਤੋਂ ਬਾਅਦ ਅੰਤਿਮ ਦਰਸ਼ਨ ਜਿਹੜੇ ਹੈ ਕਰ ਸਕਣਗੇ ਲੋਕ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਨੇ, ਬਹੁਤ ਸਾਰੇ ਉਹਨਾਂ ਦੇ ਤੁਹਾਨੂੰ ਦੱਸ ਦਈਏ ਕਿ ਲੋਕ ਚਾਹੁਣ ਵਾਲੇ ਨੇ। ਔਰ ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਪਰਿਵਾਰਕ ਮੈਂਬਰ ਵੀ ਨੇ ਮੌਜੂਦ ਔਰ ਇਸ ਜਗ੍ਹਾ ਦੇ ਉੱਪਰ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾਊਗਾ। ਫਿਰ ਲੋਕ ਜਿਹੜੇ ਹੈ ਆ ਕੇ ਦਰਸ਼ਨ ਕਰਨਗੇ, ਆ ਕੇ ਉਹਨਾਂ ਨੂੰ ਦੇਖਣਗੇ ਉਹਨਾਂ ਦੇ, ਕਿਉਂਕਿ ਚਾਹੁਣ ਵਾਲਿਆਂ ਦਾ ਕੋਈ ਘਾਟਾ ਨਹੀਂ ਹੈ। ਜੇ ਗੱਲ ਕਰੀਏ ਉਹਨਾਂ ਦੇ ਪ੍ਰੋਫੈਸ਼ਨ ਲਾਈਫ ਨੂੰ ਲੈ ਕੇ, ਕਿਉਂਕਿ ਨਾਲ ਉਹ ਆਰਟਿਸਟ ਸੀ ਔਰ ਨਾਲ ਹੀ ਉਹ ਪ੍ਰੋਫੈਸਰ ਵੀ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਪਰਿਵਾਰਕ ਮੈਂਬਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਦੋਂ ਸੰਸਕਾਰ ਹੈ ਔਰ ਕਦੋਂ ਜਿਹੜਾ ਮ੍ਰਿਤਕ ਦੇਹ ਲਿਆਂਦੀ ਜਾਊਗੀ। ਸੰਸਕਾਰ ਕਿੰਨੇ ਵਜੇ ਕਰਨਾ ਜੀ
ਇੱਕ ਵਜੇ ਦਾ ਟਾਈਮ ਹੈ ਜੀ ਦੁਪਹਿਰ ਦਾ।
ਔਰ ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਣੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਭੱਲਾ ਸਾਹਿਬ ਹੋਣਾ ਦੇ ਕਰੀਬੀ ਨੇ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵੀ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਊਗੀ ਔਰ ਤਮਾਮ ਰਿਸ਼ਤੇਦਾਰ, ਕਿਉਂਕਿ ਖਾਸ ਤੌਰ ਤੇ ਅੱਜ ਤੁਹਾਨੂੰ ਦੱਸ ਦਈਏ ਕਿ Diljit ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ Diljit ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਤਾਂ ਮੈਂ ਕਹੂੰਗਾ ਜਸ਼ਨ, ਆਸੇ-ਪਾਸੇ ਵੀ ਕੈਮਰਾ ਜ਼ਰੂਰ ਜਿਹੜਾ ਘੁਮਾ ਦਿਓ, ਕਿਉਂਕਿ ਪੂਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਘਰ ਦੀ ਤਸਵੀਰ ਦਿਖਾ ਦਿਓ। ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਏਗੀ ਔਰ ਇੱਕ ਵਜੇ ਦੇ ਕਰੀਬ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਣਾ ਹੈਗਾ। ਤਾਂ ਜਸਵਿੰਦਰ ਸਿੰਘ ਭੱਲਾ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਸਤਾਈ ਛਣਕਾਟੇ ਉਹਨਾਂ ਦੇ ਵੱਲੋਂ ਕੱਢੇ ਗਏ, ਉਹਨਾਂ ਟਾਈਮਾਂ ਦੇ ਵਿੱਚ ਛਣਕਾਟੇ ਕੱਢੇ ਗਏ ਜਦੋਂ ਐਕਟਿੰਗ ਲਾਈਨ ਦੇ ਵਿੱਚ ਕੋਈ ਕੋਈ ਟਾਵਾਂ ਟਾਲੀ ਆਉਣ ਬਾਰੇ ਸੋਚਦਾ ਸੀ। ਇੱਕ ਪਾਸੇ ਚਾਚਾ ਚਤਰਾ ਦਾ ਜਿਹੜਾ ਕਿਰਦਾਰ ਸੀ ਉਹ ਬਹੁਤ ਖੂਬ ਚਰਚਾ ਦੇ ਵਿੱਚ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋ, ਹੁਣ ਜਿਹੜਾ ਉਹ ਦੁਨੀਆ ਨੂੰ ਤੁਹਾਨੂੰ ਦੱਸ ਦੇ ਕਿ ਹੁਣ ਦੁਨੀਆ ਨੂੰ ਉਹ ਅਲਵਿਦਾ ਕਹਿ ਗਏ ਨੇ। ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਚਾਹੁਣ ਵਾਲੇ ਉਹ ਆ ਰਹੇ ਨੇ। ਤਾਂ ਜੈਸਮਿਨ ਭਸੀਨ ਸੀ ਇਹ, ਤੁਸੀਂ ਦੇਖਿਆ ਹੋਊਗਾ ਜਿਹੜੇ ਬੋਲੀ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚੇ ਹੋਏ ਨੇ ਔਰ ਖਾਸ ਤੌਰ ਤੇ ਪੁਖਰਾਜ ਭੱਲਾ ਹੋਣਾ ਦੇ, ਤੁਹਾਨੂੰ ਦੱਸ ਦੇ ਕਿ ਪੁਖਰਾਜ ਭੱਲਾ ਹੋਣਾ ਦੇ ਜਿਹੜੇ ਨੇ ਇਹ ਨਜ਼ਦੀਕੀ ਵੀ ਨੇ, ਕਿਉਂਕਿ ਇਕੱਠਿਆਂ ਵੈਬ ਸੀਰੀਜ਼ ਦੇ ਵਿੱਚ ਕੰਮ ਵੀ ਕੀਤਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਸਵਿੰਦਰ ਭੱਲਾ ਹੋਣਾ ਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੇ ਰੱਖੀ ਜਾਣੀ ਹੈਗੀ ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦੇ ਕਿ ਅੰਤਿਮ ਦਰਸ਼ਨ ਇੱਥੇ ਲੋਕ ਆ ਕੇ ਕਰ ਸਕਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਜਸਵਿੰਦਰ ਭੱਲਾ ਹੋਣਾ ਦਾ ਸੰਸਕਾਰ ਇੱਕ ਵਜੇ ਦੇ ਕਰੀਬ ਹੋ ਜਾਣਾ। ਕਈ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚਣਗੀਆਂ, ਕਿਹਾ ਜਾ ਰਿਹਾ ਹੈਗਾ ਕਿ ਵਾਲੇ ਉਹਨਾਂ ਦੇ ਪ੍ਰਸ਼ੰਸਕ ਹੋਣ, ਉਹਨਾਂ ਦੇ ਜਿਹੜੇ ਹੈ ਸਮਕਾਲੀ ਕਲਾਕਾਰ ਹੋਣ, ਸਾਰੇ ਪਹੁੰਚੇ ਔਰ ਸੀ ਐਮ ਮਾਨ ਵੀ ਖਾਸ ਤੌਰ ਤੇ ਪਹੁੰਚੇ, ਪ੍ਰਤਾਪ ਸਿੰਘ ਬਾਜਵਾ ਵੀ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਹੁਣ ਬੋਡੀ ਨੂੰ ਲਿਆਂਦਾ ਜਾਊਗਾ, ਕਿਉਂਕਿ ਫੋਰਟਿਸ ਹਸਪਤਾਲ ਦੀ ਮੋਰਚਰੀ ਡਿਪਾਰਟਮੈਂਟ ਦੇ ਵਿੱਚ ਬੋਡੀ ਹੈ ਔਰ ਉਸ ਤੋਂ ਬਾਅਦ ਬੋਡੀ ਨੂੰ ਜਦੋਂ ਲਿਆਂਦਾ ਜਾਊਗਾ ਤੇ ਫਿਰ ਇੱਥੇ ਜਿਹੜਾ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਆਹ ਜਿਹੜਾ ਪੂਰਾ ਫੁੱਲਾਂ ਦੀ ਸੇਜ ਬਣਾਈ ਗਈ ਹੈ, ਇੱਥੇ ਜਿਹੜਾ ਭੱਲਾ ਸਾਹਿਬ ਹੋਣਾ ਦੀ ਜਿਹੜੀ ਉਹਨਾਂ ਦਾ ਮ੍ਰਿਤਕ ਦੇਹ ਹੈ ਉਹ ਇੱਥੇ ਰੱਖਿਆ ਜਾਊਗਾ। ਉਸ ਤੋਂ ਬਾਅਦ ਅੰਤਿਮ ਦਰਸ਼ਨ ਜਿਹੜੇ ਹੈ ਕਰ ਸਕਣਗੇ ਲੋਕ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਨੇ, ਬਹੁਤ ਸਾਰੇ ਉਹਨਾਂ ਦੇ ਤੁਹਾਨੂੰ ਦੱਸ ਦਈਏ ਕਿ ਲੋਕ ਚਾਹੁਣ ਵਾਲੇ ਨੇ ਔਰ ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਪਰਿਵਾਰਕ ਮੈਂਬਰ ਵੀ ਨੇ ਮੌਜੂਦ ਔਰ ਇਸ ਜਗ੍ਹਾ ਦੇ ਉੱਪਰ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾਊਗਾ। ਫਿਰ ਲੋਕ ਜਿਹੜੇ ਹੈ ਆ ਕੇ ਦਰਸ਼ਨ ਕਰਨਗੇ, ਆ ਕੇ ਉਹਨਾਂ ਨੂੰ ਦੇਖਣਗੇ ਉਹਨਾਂ ਦੇ, ਕਿਉਂਕਿ ਚਾਹੁਣ ਵਾਲਿਆਂ ਦਾ ਕੋਈ ਘਾਟਾ ਨਹੀਂ ਹੈ। ਜੇ ਗੱਲ ਕਰੀਏ ਉਹਨਾਂ ਦੇ ਪ੍ਰੋਫੈਸ਼ਨ ਲਾਈਫ ਨੂੰ ਲੈ ਕੇ, ਕਿਉਂਕਿ ਨਾਲ ਉਹ ਆਰਟਿਸਟ ਸੀ ਔਰ ਨਾਲ ਹੀ ਉਹ ਪ੍ਰੋਫੈਸਰ ਵੀ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਪਰਿਵਾਰਕ ਮੈਂਬਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਦੋਂ ਸੰਸਕਾਰ ਹੈ ਔਰ ਕਦੋਂ ਜਿਹੜਾ ਮ੍ਰਿਤਕ ਦੇਹ ਲਿਆਂਦੀ ਜਾਊਗੀ। ਸੰਸਕਾਰ ਕਿੰਨੇ ਵਜੇ ਕਰਨਾ ਜੀ
ਇੱਕ ਵਜੇ ਦਾ ਟਾਈਮ ਹੈ ਜੀ ਦੁਪਹਿਰ ਦਾ।
ਔਰ ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਣੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਭੱਲਾ ਸਾਹਿਬ ਹੋਣਾ ਦੇ ਕਰੀਬੀ ਨੇ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵੀ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਊਗੀ ਔਰ ਤਮਾਮ ਰਿਸ਼ਤੇਦਾਰ, ਕਿਉਂਕਿ ਖਾਸ ਤੌਰ ਤੇ ਅੱਜ ਤੁਹਾਨੂੰ ਦੱਸ ਦਈਏ ਕਿ Diljit ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ Diljit ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਤਾਂ ਮੈਂ ਕਹੂੰਗਾ ਜਸ਼ਨ, ਆਸੇ-ਪਾਸੇ ਵੀ ਕੈਮਰਾ ਜ਼ਰੂਰ ਜਿਹੜਾ ਘੁਮਾ ਦਿਓ, ਕਿਉਂਕਿ ਪੂਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਘਰ ਦੀ ਤਸਵੀਰ ਦਿਖਾ ਦਿਓ। ਇੱਥੇ ਹੀ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਏਗੀ ਔਰ ਇੱਕ ਵਜੇ ਦੇ ਕਰੀਬ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਣਾ ਹੈਗਾ। ਤਾਂ ਜਸਵਿੰਦਰ ਸਿੰਘ ਭੱਲਾ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਸਤਾਈ ਛਣਕਾਟੇ ਉਹਨਾਂ ਦੇ ਵੱਲੋਂ ਕੱਢੇ ਗਏ, ਉਹਨਾਂ ਟਾਈਮਾਂ ਦੇ ਵਿੱਚ ਛਣਕਾਟੇ ਕੱਢੇ ਗਏ ਜਦੋਂ ਐਕਟਿੰਗ ਲਾਈਨ ਦੇ ਵਿੱਚ ਕੋਈ ਕੋਈ ਟਾਵਾਂ ਟਾਲੀ ਆਉਣ ਬਾਰੇ ਸੋਚਦਾ ਸੀ। ਇੱਕ ਪਾਸੇ ਚਾਚਾ ਚਤਰਾ ਦਾ ਜਿਹੜਾ ਕਿਰਦਾਰ ਸੀ ਉਹ ਬਹੁਤ ਖੂਬ ਚਰਚਾ ਦੇ ਵਿੱਚ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋ, ਹੁਣ ਜਿਹੜਾ ਉਹ ਦੁਨੀਆ ਨੂੰ ਤੁਹਾਨੂੰ ਦੱਸ ਦਈਏ ਕਿ ਹੁਣ ਦੁਨੀਆ ਨੂੰ ਉਹ ਅਲਵਿਦਾ ਕਹਿ ਗਏ ਨੇ। ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਚਾਹੁਣ ਵਾਲੇ ਉਹ ਆ ਰਹੇ ਨੇ। ਤਾਂ ਜੈਸਮਿਨ ਭਸੀਨ ਸੀ ਇਹ, ਤੁਸੀਂ ਦੇਖਿਆ ਹੋਊਗਾ, ਜਿਹੜੇ ਬੋਲੀ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚੇ ਹੋਏ ਨੇ ਔਰ ਖਾਸ ਤੌਰ 'ਤੇ ਪੁਖਰਾਜ ਭੱਲਾ ਹੋਣਾ ਦੇ, ਤੁਹਾਨੂੰ ਦੱਸ ਦਈਏ ਕਿ ਪੁਖਰਾਜ ਭੱਲਾ ਹੋਣਾ ਦੇ ਜਿਹੜੇ ਨੇ ਇਹ ਨਜ਼ਦੀਕੀ ਵੀ ਨੇ, ਕਿਉਂਕਿ ਇਕੱਠਿਆਂ ਵੈਬ ਸੀਰੀਜ਼ ਦੇ ਵਿੱਚ ਕੰਮ ਵੀ ਕੀਤਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਸਵਿੰਦਰ ਭੱਲਾ ਹੋਣਾ ਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੇ ਰੱਖੀ ਜਾਣੀ ਹੈਗੀ ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੰਤਿਮ ਦਰਸ਼ਨ ਇੱਥੇ ਲੋਕ ਆ ਕੇ ਕਰ ਸਕਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਜਸਵਿੰਦਰ ਭੱਲਾ ਹੋਣਾ ਦਾ ਸੰਸਕਾਰ ਇੱਕ ਵਜੇ ਦੇ ਕਰੀਬ ਹੋ ਜਾਣਾ। ਕਈ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚਣਗੀਆਂ।
ਕਿਹਾ ਜਾ ਰਿਹਾ ਹੈਗਾ ਕਿ ਵਾਲੇ ਉਹਨਾਂ ਦੇ ਪ੍ਰਸ਼ੰਸਕ ਹੋਣ, ਉਹਨਾਂ ਦੇ ਜਿਹੜੇ ਹੈ ਸਮਕਾਲੀ ਕਲਾਕਾਰ ਹੋਣ, ਸਾਰੇ ਪਹੁੰਚੇ ਔਰ ਸੀ ਐਮ ਮਾਨ ਵੀ ਖਾਸ ਤੌਰ ਤੇ ਪਹੁੰਚੇ, ਪ੍ਰਤਾਪ ਸਿੰਘ ਬਾਜਵਾ ਵੀ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਹੁਣ ਬੋਡੀ ਨੂੰ ਲਿਆਂਦਾ ਜਾਊਗਾ, ਕਿਉਂਕਿ ਫੋਰਟਿਸ ਹਸਪਤਾਲ ਦੀ ਮੋਰਚਰੀ ਡਿਪਾਰਟਮੈਂਟ ਦੇ ਵਿੱਚ ਬੋਡੀ ਹੈ ਔਰ ਉਸ ਤੋਂ ਬਾਅਦ ਬੋਡੀ ਨੂੰ ਜਦੋਂ ਲਿਆਂਦਾ ਜਾਊਗਾ ਤੇ ਫਿਰ ਇੱਥੇ ਜਿਹੜਾ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਆਹ ਜਿਹੜਾ ਪੂਰਾ ਫੁੱਲਾਂ ਦੀ ਸੇਜ ਬਣਾਈ ਗਈ ਹੈ, ਇੱਥੇ ਜਿਹੜਾ ਭੱਲਾ ਸਾਹਿਬ ਹੋਣਾ ਦੀ ਜਿਹੜੀ ਉਹਨਾਂ ਦਾ ਮ੍ਰਿਤਕ ਦੇਹ ਹੈ ਉਹ ਇੱਥੇ ਰੱਖਿਆ ਜਾਊਗਾ। ਉਸ ਤੋਂ ਬਾਅਦ ਅੰਤਿਮ ਦਰਸ਼ਨ ਜਿਹੜੇ ਹੈ ਕਰ ਸਕਣਗੇ ਲੋਕ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਨੇ, ਬਹੁਤ ਸਾਰੇ ਉਹਨਾਂ ਦੇ ਤੁਹਾਨੂੰ ਦੱਸ ਦਈਏ ਕਿ ਲੋਕ ਚਾਹੁਣ ਵਾਲੇ ਨੇ ਔਰ ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਪਰਿਵਾਰਕ ਮੈਂਬਰ ਵੀ ਨੇ ਮੌਜੂਦ ਔਰ ਇਸ ਜਗ੍ਹਾ ਦੇ ਉੱਪਰ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾਊਗਾ। ਫਿਰ ਲੋਕ ਜਿਹੜੇ ਹੈ ਆ ਕੇ ਦਰਸ਼ਨ ਕਰਨਗੇ, ਆ ਕੇ ਉਹਨਾਂ ਨੂੰ ਦੇਖਣਗੇ ਉਹਨਾਂ ਦੇ, ਕਿਉਂਕਿ ਚਾਹੁਣ ਵਾਲਿਆਂ ਦਾ ਕੋਈ ਘਾਟਾ ਨਹੀਂ ਹੈ। ਜੇ ਗੱਲ ਕਰੀਏ ਉਹਨਾਂ ਦੇ ਪ੍ਰੋਫੈਸ਼ਨ ਲਾਈਫ ਨੂੰ ਲੈ ਕੇ, ਕਿਉਂਕਿ ਨਾਲ ਉਹ ਆਰਟਿਸਟ ਸੀ ਔਰ ਨਾਲ ਹੀ ਉਹ ਪ੍ਰੋਫੈਸਰ ਵੀ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਪਰਿਵਾਰਕ ਮੈਂਬਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਦੋਂ ਸੰਸਕਾਰ ਹੈ ਔਰ ਕਦੋਂ ਜਿਹੜਾ ਮ੍ਰਿਤਕ ਦੇਹ ਲਿਆਂਦੀ ਜਾਊਗੀ। ਸੰਸਕਾਰ ਕਿੰਨੇ ਵਜੇ ਕਰਨਾ ਜੀ
ਇੱਕ ਵਜੇ ਦਾ ਟਾਈਮ ਹੈ ਜੀ ਦੁਪਹਿਰ ਦਾ।
ਔਰ ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਣੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਭੱਲਾ ਸਾਹਿਬ ਹੋਣਾ ਦੇ ਕਰੀਬੀ ਨੇ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵੀ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਊਗੀ ਔਰ ਤਮਾਮ ਰਿਸ਼ਤੇਦਾਰ, ਕਿਉਂਕਿ ਖਾਸ ਤੌਰ ਤੇ ਅੱਜ ਤੁਹਾਨੂੰ ਦੱਸ ਦਈਏ ਕਿ Diljit ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ Diljit ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਤਾਂ ਮੈਂ ਕਹੂੰਗਾ ਜਸ਼ਨ, ਆਸੇ-ਪਾਸੇ ਵੀ ਕੈਮਰਾ ਜ਼ਰੂਰ ਜਿਹੜਾ ਘੁਮਾ ਦਿਓ, ਕਿਉਂਕਿ ਪੂਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਘਰ ਦੀ ਤਸਵੀਰ ਦਿਖਾ ਦਿਓ। ਇੱਥੇ ਹੀ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਏਗੀ ਔਰ ਇੱਕ ਵਜੇ ਦੇ ਕਰੀਬ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਣਾ ਹੈਗਾ। ਤਾਂ ਜਸਵਿੰਦਰ ਸਿੰਘ ਭੱਲਾ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਸਤਾਈ ਛਣਕਾਟੇ ਉਹਨਾਂ ਦੇ ਵੱਲੋਂ ਕੱਢੇ ਗਏ, ਉਹਨਾਂ ਟਾਈਮਾਂ ਦੇ ਵਿੱਚ ਛਣਕਾਟੇ ਕੱਢੇ ਗਏ ਜਦੋਂ ਐਕਟਿੰਗ ਲਾਈਨ ਦੇ ਵਿੱਚ ਕੋਈ ਕੋਈ ਟਾਵਾਂ ਟਾਲੀ ਆਉਣ ਬਾਰੇ ਸੋਚਦਾ ਸੀ। ਇੱਕ ਪਾਸੇ ਚਾਚਾ ਚਤਰਾ ਦਾ ਜਿਹੜਾ ਕਿਰਦਾਰ ਸੀ ਉਹ ਬਹੁਤ ਖੂਬ ਚਰਚਾ ਦੇ ਵਿੱਚ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋ, ਹੁਣ ਜਿਹੜਾ ਉਹ ਦੁਨੀਆ ਨੂੰ ਤੁਹਾਨੂੰ ਦੱਸ ਦਈਏ ਕਿ ਹੁਣ ਦੁਨੀਆ ਨੂੰ ਉਹ ਅਲਵਿਦਾ ਕਹਿ ਗਏ ਨੇ। ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਚਾਹੁਣ ਵਾਲੇ ਉਹ ਆ ਰਹੇ ਨੇ। ਤਾਂ ਜੈਸਮੀਨ ਭਸੀਨ ਸੀ ਇਹ, ਤੁਸੀਂ ਦੇਖਿਆ ਹੋਊਗਾ, ਜਿਹੜੇ ਬੋਲੀ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚੇ ਹੋਏ ਨੇ ਔਰ ਖਾਸ ਤੌਰ ਤੇ ਪੁਖਰਾਜ ਭੱਲਾ ਹੋਣਾ ਦੇ, ਤੁਹਾਨੂੰ ਦੱਸ ਦਈਏ ਕਿ ਪੁਖਰਾਜ ਭੱਲਾ ਹੋਣਾ ਦੇ ਜਿਹੜੇ ਨੇ ਇਹ ਨਜ਼ਦੀਕੀ ਵੀ ਨੇ, ਕਿਉਂਕਿ ਇਕੱਠਿਆਂ ਵੈਬ ਸੀਰੀਜ਼ ਦੇ ਵਿੱਚ ਕੰਮ ਵੀ ਕੀਤਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਸਵਿੰਦਰ ਭੱਲਾ ਹੋਣਾ ਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੇ ਰੱਖੀ ਜਾਣੀ ਹੈਗੀ ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੰਤਿਮ ਦਰਸ਼ਨ ਇੱਥੇ ਲੋਕ ਆ ਕੇ ਕਰ ਸਕਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਜਸਵਿੰਦਰ ਭੱਲਾ ਹੋਣਾ ਦਾ ਸੰਸਕਾਰ ਇੱਕ ਵਜੇ ਦੇ ਕਰੀਬ ਹੋ ਜਾਣਾ। ਕਈ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚਣਗੀਆਂ, ਕਿਹਾ ਜਾ ਰਿਹਾ ਹੈਗਾ ਕਿ ਵਾਲੇ ਉਹਨਾਂ ਦੇ ਪ੍ਰਸ਼ੰਸਕ ਹੋਣ, ਉਹਨਾਂ ਦੇ ਜਿਹੜੇ ਹੈ ਸਮਕਾਲੀ ਕਲਾਕਾਰ ਹੋਣ, ਸਾਰੇ ਪਹੁੰਚੇ ਔਰ ਸੀ ਐਮ ਮਾਨ ਵੀ ਖਾਸ ਤੌਰ ਤੇ ਪਹੁੰਚੇ, ਪ੍ਰਤਾਪ ਸਿੰਘ ਬਾਜਵਾ ਵੀ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਹੁਣ ਬੋਡੀ ਨੂੰ ਲਿਆਂਦਾ ਜਾਊਗਾ, ਕਿਉਂਕਿ ਫੋਰਟਿਸ ਹਸਪਤਾਲ ਦੀ ਮੋਰਚਰੀ ਡਿਪਾਰਟਮੈਂਟ ਦੇ ਵਿੱਚ ਬੋਡੀ ਹੈ ਔਰ ਉਸ ਤੋਂ ਬਾਅਦ ਬੋਡੀ ਨੂੰ ਜਦੋਂ ਲਿਆਂਦਾ ਜਾਊਗਾ ਤੇ ਫਿਰ ਇੱਥੇ ਜਿਹੜਾ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਆਹ ਜਿਹੜਾ ਪੂਰਾ ਫੁੱਲਾਂ ਦੀ ਸੇਜ ਬਣਾਈ ਗਈ ਹੈ, ਇੱਥੇ ਜਿਹੜਾ ਭੱਲਾ ਸਾਹਿਬ ਹੋਣਾ ਦੀ ਜਿਹੜੀ ਉਹਨਾਂ ਦਾ ਮ੍ਰਿਤਕ ਦੇਹ ਹੈ ਉਹ ਇੱਥੇ ਰੱਖਿਆ ਜਾਊਗਾ। ਉਸ ਤੋਂ ਬਾਅਦ ਅੰਤਿਮ ਦਰਸ਼ਨ ਜਿਹੜੇ ਹੈ ਕਰ ਸਕਣਗੇ ਲੋਕ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਨੇ, ਬਹੁਤ ਸਾਰੇ ਉਹਨਾਂ ਦੇ ਤੁਹਾਨੂੰ ਦੱਸ ਦਈਏ ਕਿ ਲੋਕ ਚਾਹੁਣ ਵਾਲੇ ਨੇ। ਔਰ ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਪਰਿਵਾਰਕ ਮੈਂਬਰ ਵੀ ਨੇ ਮੌਜੂਦ ਔਰ ਇਸ ਜਗ੍ਹਾ ਦੇ ਉੱਪਰ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾਊਗਾ। ਫਿਰ ਲੋਕ ਜਿਹੜੇ ਹੈ ਆ ਕੇ ਦਰਸ਼ਨ ਕਰਨਗੇ, ਆ ਕੇ ਉਹਨਾਂ ਨੂੰ ਦੇਖਣਗੇ ਉਹਨਾਂ ਦੇ, ਕਿਉਂਕਿ ਚਾਹੁਣ ਵਾਲਿਆਂ ਦਾ ਕੋਈ ਘਾਟਾ ਨਹੀਂ ਹੈ। ਜੇ ਗੱਲ ਕਰੀਏ ਉਹਨਾਂ ਦੇ ਪ੍ਰੋਫੈਸ਼ਨ ਲਾਈਫ ਨੂੰ ਲੈ ਕੇ, ਕਿਉਂਕਿ ਨਾਲ ਉਹ ਆਰਟਿਸਟ ਸੀ ਔਰ ਨਾਲ ਹੀ ਉਹ ਪ੍ਰੋਫੈਸਰ ਵੀ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਪਰਿਵਾਰਕ ਮੈਂਬਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਦੋਂ ਸੰਸਕਾਰ ਹੈ ਔਰ ਕਦੋਂ ਜਿਹੜਾ ਮ੍ਰਿਤਕ ਦੇਹ ਲਿਆਂਦੀ ਜਾਊਗੀ। ਸੰਸਕਾਰ ਕਿੰਨੇ ਵਜੇ ਕਰਨਾ ਜੀ
ਇੱਕ ਵਜੇ ਦਾ ਟਾਈਮ ਹੈ ਜੀ ਦੁਪਹਿਰ ਦਾ।
ਔਰ ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਣੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਭੱਲਾ ਸਾਹਿਬ ਹੋਣਾ ਦੇ ਕਰੀਬੀ ਨੇ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵੀ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਊਗੀ ਔਰ ਤਮਾਮ ਰਿਸ਼ਤੇਦਾਰ, ਕਿਉਂਕਿ ਖਾਸ ਤੌਰ ਤੇ ਅੱਜ ਤੁਹਾਨੂੰ ਦੱਸ ਦਈਏ ਕਿ Diljit ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ Diljit ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਤਾਂ ਮੈਂ ਕਹੂੰਗਾ ਜਸ਼ਨ, ਆਸੇ-ਪਾਸੇ ਵੀ ਕੈਮਰਾ ਜ਼ਰੂਰ ਜਿਹੜਾ ਘੁਮਾ ਦਿਓ, ਕਿਉਂਕਿ ਪੂਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਘਰ ਦੀ ਤਸਵੀਰ ਦਿਖਾ ਦਿਓ। ਇੱਥੇ ਹੀ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਏਗੀ ਔਰ ਇੱਕ ਵਜੇ ਦੇ ਕਰੀਬ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਣਾ ਹੈਗਾ। ਤਾਂ ਜਸਵਿੰਦਰ ਸਿੰਘ ਭੱਲਾ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਸਤਾਈ ਛਣਕਾਟੇ ਉਹਨਾਂ ਦੇ ਵੱਲੋਂ ਕੱਢੇ ਗਏ, ਉਹਨਾਂ ਟਾਈਮਾਂ ਦੇ ਵਿੱਚ ਛਣਕਾਟੇ ਕੱਢੇ ਗਏ ਜਦੋਂ ਐਕਟਿੰਗ ਲਾਈਨ ਦੇ ਵਿੱਚ ਕੋਈ ਕੋਈ ਟਾਵਾਂ ਟਾਲੀ ਆਉਣ ਬਾਰੇ ਸੋਚਦਾ ਸੀ। ਇੱਕ ਪਾਸੇ ਚਾਚਾ ਚਤਰਾ ਦਾ ਜਿਹੜਾ ਕਿਰਦਾਰ ਸੀ ਉਹ ਬਹੁਤ ਖੂਬ ਚਰਚਾ ਦੇ ਵਿੱਚ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋ, ਹੁਣ ਜਿਹੜਾ ਉਹ ਦੁਨੀਆ ਨੂੰ ਤੁਹਾਨੂੰ ਦੱਸ ਦਈਏ ਕਿ ਹੁਣ ਦੁਨੀਆ ਨੂੰ ਉਹ ਅਲਵਿਦਾ ਕਹਿ ਗਏ ਨੇ। ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਚਾਹੁਣ ਵਾਲੇ ਉਹ ਆ ਰਹੇ ਨੇ। ਤਾਂ ਜੈਸਮੀਨ ਭਸੀਨ ਸੀ ਇਹ, ਤੁਸੀਂ ਦੇਖਿਆ ਹੋਊਗਾ ਜਿਹੜੇ ਬੋਲੀ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚੇ ਹੋਏ ਨੇ ਔਰ ਖਾਸ ਤੌਰ ਤੇ ਪੁਖਰਾਜ ਭੱਲਾ ਹੋਣਾ ਦੇ, ਤੁਹਾਨੂੰ ਦੱਸ ਦਈਏ ਕਿ ਪੁਖਰਾਜ ਭੱਲਾ ਹੋਣਾ ਦੇ ਜਿਹੜੇ ਨੇ ਇਹ ਨਜ਼ਦੀਕੀ ਵੀ ਨੇ, ਕਿਉਂਕਿ ਇਕੱਠਿਆਂ ਵੈਬ ਸੀਰੀਜ਼ ਦੇ ਵਿੱਚ ਕੰਮ ਵੀ ਕੀਤਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਸਵਿੰਦਰ ਭੱਲਾ ਹੋਣਾ ਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੇ ਰੱਖੀ ਜਾਣੀ ਹੈਗੀ ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੰਤਿਮ ਦਰਸ਼ਨ ਇੱਥੇ ਲੋਕ ਆ ਕੇ ਕਰ ਸਕਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਜਸਵਿੰਦਰ ਭੱਲਾ ਹੋਣਾ ਦਾ ਸੰਸਕਾਰ ਇੱਕ ਵਜੇ ਦੇ ਕਰੀਬ ਹੋ ਜਾਣਾ। ਕਈ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚਣਗੀਆਂ, ਕਿਹਾ ਜਾ ਰਿਹਾ ਹੈਗਾ ਕਿ ਵਾਲੇ ਉਹਨਾਂ ਦੇ ਪ੍ਰਸ਼ੰਸਕ ਹੋਣ, ਉਹਨਾਂ ਦੇ ਜਿਹੜੇ ਹੈ ਸਮਕਾਲੀ ਕਲਾਕਾਰ ਹੋਣ, ਸਾਰੇ ਪਹੁੰਚੇ ਔਰ ਸੀ ਐਮ ਮਾਨ ਵੀ ਖਾਸ ਤੌਰ ਤੇ ਪਹੁੰਚੇ, ਪ੍ਰਤਾਪ ਸਿੰਘ ਬਾਜਵਾ ਵੀ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਹੁਣ ਬੋਡੀ ਨੂੰ ਲਿਆਂਦਾ ਜਾਊਗਾ, ਕਿਉਂਕਿ ਫੋਰਟਿਸ ਹਸਪਤਾਲ ਦੀ ਮੋਰਚਰੀ ਡਿਪਾਰਟਮੈਂਟ ਦੇ ਵਿੱਚ ਬੋਡੀ ਹੈ ਔਰ ਉਸ ਤੋਂ ਬਾਅਦ ਬੋਡੀ ਨੂੰ ਜਦੋਂ ਲਿਆਂਦਾ ਜਾਊਗਾ ਤੇ ਫਿਰ ਇੱਥੇ ਜਿਹੜਾ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਆਹ ਜਿਹੜਾ ਪੂਰਾ ਫੁੱਲਾਂ ਦੀ ਸੇਜ ਬਣਾਈ ਗਈ ਹੈ, ਇੱਥੇ ਜਿਹੜਾ ਭੱਲਾ ਸਾਹਿਬ ਹੋਣਾ ਦੀ ਜਿਹੜੀ ਉਹਨਾਂ ਦਾ ਮ੍ਰਿਤਕ ਦੇਹ ਹੈ ਉਹ ਇੱਥੇ ਰੱਖਿਆ ਜਾਊਗਾ। ਉਸ ਤੋਂ ਬਾਅਦ ਅੰਤਿਮ ਦਰਸ਼ਨ ਜਿਹੜੇ ਹੈ ਕਰ ਸਕਣਗੇ ਲੋਕ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਨੇ, ਬਹੁਤ ਸਾਰੇ ਉਹਨਾਂ ਦੇ ਤੁਹਾਨੂੰ ਦੱਸ ਦਈਏ ਕਿ ਲੋਕ ਚਾਹੁਣ ਵਾਲੇ ਨੇ ਔਰ ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਪਰਿਵਾਰਕ ਮੈਂਬਰ ਵੀ ਨੇ ਮੌਜੂਦ ਔਰ ਇਸ ਜਗ੍ਹਾ ਦੇ ਉੱਪਰ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾਊਗਾ। ਫਿਰ ਲੋਕ ਜਿਹੜੇ ਹੈ ਆ ਕੇ ਦਰਸ਼ਨ ਕਰਨਗੇ, ਆ ਕੇ ਉਹਨਾਂ ਨੂੰ ਦੇਖਣਗੇ ਉਹਨਾਂ ਦੇ, ਕਿਉਂਕਿ ਚਾਹੁਣ ਵਾਲਿਆਂ ਦਾ ਕੋਈ ਘਾਟਾ ਨਹੀਂ ਹੈ। ਜੇ ਗੱਲ ਕਰੀਏ ਉਹਨਾਂ ਦੇ ਪ੍ਰੋਫੈਸ਼ਨ ਲਾਈਫ ਨੂੰ ਲੈ ਕੇ, ਕਿਉਂਕਿ ਨਾਲ ਉਹ ਆਰਟਿਸਟ ਸੀ ਔਰ ਨਾਲ ਹੀ ਉਹ ਪ੍ਰੋਫੈਸਰ ਵੀ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਪਰਿਵਾਰਕ ਮੈਂਬਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਦੋਂ ਸੰਸਕਾਰ ਹੈ ਔਰ ਕਦੋਂ ਜਿਹੜਾ ਮ੍ਰਿਤਕ ਦੇਹ ਲਿਆਂਦੀ ਜਾਊਗੀ। ਸੰਸਕਾਰ ਕਿੰਨੇ ਵਜੇ ਕਰਨਾ ਜੀ
ਇੱਕ ਵਜੇ ਦਾ ਟਾਈਮ ਹੈ ਜੀ ਦੁਪਹਿਰ ਦਾ।
ਔਰ ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਣੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਭੱਲਾ ਸਾਹਿਬ ਹੋਣਾ ਦੇ ਕਰੀਬੀ ਨੇ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵੀ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਊਗੀ ਔਰ ਤਮਾਮ ਰਿਸ਼ਤੇਦਾਰ, ਕਿਉਂਕਿ ਖਾਸ ਤੌਰ ਤੇ ਅੱਜ ਤੁਹਾਨੂੰ ਦੱਸ ਦਈਏ ਕਿ Diljit ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ Diljit ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਤਾਂ ਮੈਂ ਕਹੂੰਗਾ ਜਸ਼ਨ, ਆਸੇ-ਪਾਸੇ ਵੀ ਕੈਮਰਾ ਜ਼ਰੂਰ ਜਿਹੜਾ ਘੁਮਾ ਦਿਓ, ਕਿਉਂਕਿ ਪੂਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਘਰ ਦੀ ਤਸਵੀਰ ਦਿਖਾ ਦਿਓ। ਇੱਥੇ ਹੀ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਏਗੀ ਔਰ ਇੱਕ ਵਜੇ ਦੇ ਕਰੀਬ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਣਾ ਹੈਗਾ। ਤਾਂ ਜਸਵਿੰਦਰ ਸਿੰਘ ਭੱਲਾ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਸਤਾਈ ਛਣਕਾਟੇ ਉਹਨਾਂ ਦੇ ਵੱਲੋਂ ਕੱਢੇ ਗਏ, ਉਹਨਾਂ ਟਾਈਮਾਂ ਦੇ ਵਿੱਚ ਛਣਕਾਟੇ ਕੱਢੇ ਗਏ ਜਦੋਂ ਐਕਟਿੰਗ ਲਾਈਨ ਦੇ ਵਿੱਚ ਕੋਈ ਕੋਈ ਟਾਵਾਂ ਟਾਲੀ ਆਉਣ ਬਾਰੇ ਸੋਚਦਾ ਸੀ। ਇੱਕ ਪਾਸੇ ਚਾਚਾ ਚਤਰਾ ਦਾ ਜਿਹੜਾ ਕਿਰਦਾਰ ਸੀ ਉਹ ਬਹੁਤ ਖੂਬ ਚਰਚਾ ਦੇ ਵਿੱਚ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋ, ਹੁਣ ਜਿਹੜਾ ਉਹ ਦੁਨੀਆ ਨੂੰ ਤੁਹਾਨੂੰ ਦੱਸ ਦਈਏ ਕਿ ਹੁਣ ਦੁਨੀਆ ਨੂੰ ਉਹ ਅਲਵਿਦਾ ਕਹਿ ਗਏ ਨੇ। ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਚਾਹੁਣ ਵਾਲੇ ਉਹ ਆ ਰਹੇ ਨੇ। ਤਾਂ ਜੈਸਮੀਨ ਭਸੀਨ ਸੀ ਇਹ, ਤੁਸੀਂ ਦੇਖਿਆ ਹੋਊਗਾ, ਜਿਹੜੇ ਬੋਲੀ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚੇ ਹੋਏ ਨੇ ਔਰ ਖਾਸ ਤੌਰ ਤੇ ਪੁਖਰਾਜ ਭੱਲਾ ਹੋਣਾ ਦੇ, ਤੁਹਾਨੂੰ ਦੱਸ ਦਈਏ ਕਿ ਪੁਖਰਾਜ ਭੱਲਾ ਹੋਣਾ ਦੇ ਜਿਹੜੇ ਨੇ ਇਹ ਨਜ਼ਦੀਕੀ ਵੀ ਨੇ, ਕਿਉਂਕਿ ਇਕੱਠਿਆਂ ਵੈਬ ਸੀਰੀਜ਼ ਦੇ ਵਿੱਚ ਕੰਮ ਵੀ ਕੀਤਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਸਵਿੰਦਰ ਭੱਲਾ ਹੋਣਾ ਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੇ ਰੱਖੀ ਜਾਣੀ ਹੈਗੀ ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੰਤਿਮ ਦਰਸ਼ਨ ਇੱਥੇ ਲੋਕ ਆ ਕੇ ਕਰ ਸਕਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਜਸਵਿੰਦਰ ਭੱਲਾ ਹੋਣਾ ਦਾ ਸੰਸਕਾਰ ਇੱਕ ਵਜੇ ਦੇ ਕਰੀਬ ਹੋ ਜਾਣਾ। ਕਈ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚਣਗੀਆਂ। ਕਿਹਾ ਜਾ ਰਿਹਾ ਹੈਗਾ ਕਿ ਵਾਲੇ ਉਹਨਾਂ ਦੇ ਪ੍ਰਸ਼ੰਸਕ ਹੋਣ, ਉਹਨਾਂ ਦੇ ਜਿਹੜੇ ਹੈ ਸਮਕਾਲੀ ਕਲਾਕਾਰ ਹੋਣ, ਸਾਰੇ ਪਹੁੰਚੇ ਔਰ ਸੀ ਐਮ ਮਾਨ ਵੀ ਖਾਸ ਤੌਰ ਤੇ ਪਹੁੰਚੇ, ਪ੍ਰਤਾਪ ਸਿੰਘ ਬਾਜਵਾ ਵੀ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ।